ਅਸਾਮ 'ਚ ਆਪਣੇ ਬੰਦਿਆਂ ਦੇ ਹੋਟਲ ਹੁੰਦੇ ਸੀਗੇ, ਉੱਥੇ ਰੁਕਣਾ।
ਹਾਂ।
ਦੋ ਦੋ ਵਿਆਹ ਉਹਨਾਂ ਦੇ ਅਸਾਮਣਾਂ ਨਾਲ।
ਹੈਂ? ਲੈ।
ਤਾਂਹੀਓ ਤਾਂ ਬੰਗਾਲ ਅਸਾਮ ਚੋਂ ਜ਼ਿਆਦੇ ਵਿਆਹ ਕਰਾ ਕੇ ਲਿਆਏ ਡਰਾਈਵਰ, ਇੱਥੇ ਲਿਆ ਕੇ ਹੋਰ ਨੂੰ ਦੇ ਦਿੰਦੇ ਸੀ ਵੀ ਚੱਲ ਤੇਰੇ ਨਾਲ ਵਿਆਹ ਦਿੰਦੇ ਆ, ਤੇਰਾ ਹੁੰਦਾ ਨਹੀਂ।
ਹੈਂ? ਹਾਂ। ਆਹੋ।
ਨਾਲੇ ਉਹ ਤੋਂ ਰੁਪਈਏ ਲੈ ਲੈਂਦੇ ਸੀ।
ਹਾਂ।
ਕਈ ਬੰਦਿਆਂ ਦਾ ਬਿਜ਼ਨਸ ਸੀ ਇਹ।
ਹੈਂ?
ਤੇ ਕਈ ਵਿਚਾਰੇ ਉਹੋ ਜਿਹੇ ਹੁੰਦੇ ਸੀਗੇ, ਹੁਣ ਮੈਂ ਨਾਂ ਨਹੀਂ ਲੈਣਾ, ਇੱਕ ਜਨਾਨੀ ਨੂੰ ਅਸੀਂ ਵੀ ਲਿਆਏ ਸੀ ਬਿਹਾਰ ਚੋਂ।
ਅੱਛਾ ਜੀ।
ਉਹ ਰੋਣ ਲੱਗ ਗਈ ਸਾਡੇ ਕੋਲੇ ਆ ਕੇ। ਮੈਂ ਕਿਹਾ ਯਾਰ ਇਹ ਤਾਂ ਪੰਜਾਬਣ ਹੈ।
ਹਾਂ।
ਕਹਿੰਦੀ ਮੈਂ ਫਸ ਗਈ ਬਾਈ।
ਹਾਂ।
ਕਹਿੰਦੀ ਭਈਏ ਨਾਲ ਭੱਜ ਆਈ ਮੈਂ ਸਾਡੇ ਸੀਰੀ ਨਾਲ।
ਲੈ।
ਮੈਂ ਕਿਹਾ ਵੈਸੇ ਤਾਂ ਮਾਰਨ ਵਾਲੀ ਆ ਤੂੰ। ਪਰ ਉਹਨੂੰ ਅਸੀਂ ਲਿਆਏ ਔਖੇ ਸੌਖੇ ਨਾਲ। ਤੇ ਸਾਡੇ ਨਾਲ ਇੱਕ ਡਰਾਈਵਰ ਸੀ, ਉਹਦੇ ਕੋਲ ਜ਼ਮੀਨ ਜਾਇਦਾਦ ਹੈ ਨਹੀਂ ਸੀ, ਉਹਦਾ ਵਿਆਹ ਨਹੀਂ ਹੁੰਦਾ ਸੀ। ਉਹ ਕਹਿੰਦਾ ਚੱਲ ਮੈਂ ਹੀ ਰੱਖ ਲੈਂਦਾ ਯਾਰ। ਉਹਨੇ ਰੱਖ ਲਈ ਉਹ।
ਅੱਛਾ ਜੀ।
ਚੱਲ ਅਸੀਂ ਕਿਹਾ ਤੂੰ ਵਿਆਹਿਆ ਗਿਆ, ਚੱਲ ਪਾਰਟੀ।
ਹਾਂ।
ਸ਼ਾਮ ਨੂੰ ਹੋਟਲ ਤੇ ਫੇਰ ਗਿੱਧਾ।
ਹਾਂ।
ਲੜਾਈ ਵੀ ਹੁੰਦੀ ਸੀ, ਉਹ ਲੜ ਪੈਂਦੇ ਆਪਸ ਵਿੱਚ, ਫੱਟਾ ਵੀ ਬਹੁਤ ਚੱਲਦਾ ਸੀ, ਪਰ ਰੌਣਕ ਵੀ ਬਹੁਤ ਲੱਗਦੀ ਸੀ।
ਅੱਛਾ।
ਸ਼ਾਮ ਦਾ ਮਾਹੌਲ ਹੋਟਲਾਂ ਤੇ ਰੰਗੀਨ ਹੁੰਦਾ, ਜਦੋਂ ਧੁੱਪ ਨਹੀਂ ਹੁੰਦੀ, ਮੰਜੇ ਬਾਹਰ ਕੱਢ ਕੇ, ਪਾਣੀ ਛਿੜਕ ਕੇ ਬਹਿ ਜਾਣਾ, ਕਹਿਣਾ ਵੀ ਰੋਕ ਦਿਓ, ਗਾਂਹ ਫਲਾਨਾ ਜੰਗਲ ਆ, ਪਾਰ ਨਹੀਂ ਹੋਣਾ।
ਹਾਂ। ਹਾਂ, ਹਾਂ।
ਅਸਾਮ 'ਚ ਨਹੀਂ, ਮੂੰਹ ਨੇਰੇ ਵੀ ਨਹੀਂ ਗੱਡੀ ਚਲਾਉਂਦਾ ਸੀ ਕੋਈ।
ਆਹੋ, ਜੰਗਲੀ ਇਲਾਕਾ।
ਬਿਲਕੁਲ ਟਾਈਮ ਨਾਲ ਬੰਦ, ਕਿਉਂਕਿ ਉਹਨਾਂ ਦੇ ਤੀਰ ਬਣਾਏ ਹੁੰਦੇ ਸੀ ਬਾਬਾ ਜੀ। ਮੇਰੀ ਗੱਡੀ ਤੇ ਖੁਦ ਵੱਜਿਆ ਸੀ ਤੀਰ, ਉਹ ਕੁਦਰਤੀ ਨਿਸ਼ਾਨਾ ਉੱਕ ਗਿਆ, ਜਿਵੇਂ ਗੱਡੀ ਤੇਜ਼ ਕਰਕੇ ਐਂ ਮੂਹਰਿਓਂ ਸ਼ੀਸ਼ੇ ਦੇ ਥੱਲੇ ਵੱਜਿਆ ਚੋਚ।
ਹਾਂ।
ਮਾਰਿਆ ਸੀ ਸਿੱਧਾ ਮੇਰੇ ਡਰਾਈਵਰ ਦੇ, ਵੀ ਗੱਡੀ ਚਲਾਉਣ ਵਾਲੇ ਦੇ ਮਾਰੋ।
ਹਾਂ। ਠੀਕ ਆ।
ਠੀਕ ਹੈ, ਵੀ ਆਪੇ ਗੱਡੀ ਪਲਟੂਗੀ, ਫੇਰ ਲੁੱਟਾਂਗੇ। ਤੇ ਪਰ ਉਹ ਮਹਾਰਾਜ ਬਚਾਉਣ ਵਾਲਾ, ਉਹ ਵੱਜਿਆ ਸ਼ੀਸ਼ੇ ਦੇ ਥੱਲੇ, ਜਿਹੜਾ ਲੋਹੇ ਦਾ ਗੋਲਾ ਹੁੰਦਾ, ਉਹਦੇ ਵਿੱਚ ਦੀ ਪੱਲਾ ਪਾੜ ਕੇ ਇੰਨਾ ਅੰਦਰ ਆ ਗਿਆ।
ਹਾਂ। ਹੈਂ?
ਅੰਦਰ ਆਇਆ ਖੜਾ ਇੰਨਾ।
ਮਤਲਬ ਵੀ ਇੰਨੇ ਤੀਰ, ਇੰਨੇ ਤਿੱਖੇ ਇਸ ਹਿਸਾਬ ਨਾਲ ਬਣਾਏ ਹੁੰਦੇ ਸੀਗੇ।
ਪਾਵਰ ਦੇਖੋ ਕਿੰਨੀ ਜਿਹਦੇ ਨਾਲ ਚੜਾਉਂਦੇ ਆ, ਸਾਈਕਲ ਵਾਲੀ ਟਿਊਬ ਨਾਲ ਛੱਡਦੇ ਆ ਖਿੱਚ ਕੇ।
ਹੈਂ?
ਹਾਂ, ਦੋ ਜਣਿਆਂ ਨੇ ਖਿੱਚ ਕੇ ਛੱਡਣਾ ਉਹ।
ਉਹ ਜੇ ਉਹਨਾਂ ਦੇ ਫਿਰ ਜੰਗਲੀ ਟਾਈਪ ਦੇ ਹਥਿਆਰ ਬਣਾਏ ਹੋਏ ਨਾ ਬਾਬਾ।
ਹਾਂ, ਗੋਪੀਆ, ਗੋਪੀਆ ਆਪਣੇ ਲੋਕਾਂ ਨੇ ਤਾਂ ਸੁਣਿਆ ਹੀ ਨਹੀਂ।
ਹਾਂ।
ਪਹਿਲਾਂ ਪੁਰਾਣੇ ਟਾਈਮਾਂ 'ਚ ਆਪਣੇ ਬੰਦੇ ਵੀ ਗੋਪੀਆ ਚਲਾਉਂਦੇ ਸੀ।
ਹੈਂ?
ਉਹ ਡਲਾ ਪਾ ਕੇ ਨਾ, ਛਿੱਕਲੀ ਜਿਹੀ ਹੁੰਦੀ ਜਿਵੇਂ ਪਸ਼ੂਆਂ ਦੀ, ਉਹਦੇ 'ਚ ਪਾ ਕੇ ਉਹਨੂੰ ਐਂ ਘੁਮਾ ਕੇ ਛੱਡਣਾ ਐ।
ਹਾਂਜੀ। ਛੱਡਣਾ, ਠੀਕ।
ਘੁਮਾ ਕੇ ਜਦੋਂ ਐਂ ਛੱਡਿਆ, ਉਹ ਰਫਲ ਵਾਲੇ ਨੂੰ ਵੀ ਮਾਰ ਦਿੰਦਾ ਸੀ ਬਈ।
ਹੈਂ?
ਰਫਲ ਦੀ ਮਾਰ ਨਾਲੋਂ ਜ਼ਿਆਦਾ ਮਾਰ ਗੋਪੀਏ ਦੀ ਸੀ।
ਇੰਨੀ ਤੇਜ਼ ਵੱਜਦਾ ਸੀ?
ਬਿਲਕੁਲ, ਬਿਲਕੁਲ।
ਠੀਕ ਆ।
ਮਤਲਬ ਕੇਰਾਂ ਅਸੀਂ ਅਸਾਮ, ਇੱਕ ਸ੍ਰੀ ਰਾਮਪੁਰ ਬਾਰਡਰ ਪੈਂਦਾ ਸੀ ਤੇ ਇੱਕ ਬਾਰਡਰ ਇੱਧਰਲੇ ਪਾਸੇ ਹੁੰਦਾ ਸੀ, ਉਹਦਾ ਮੈਂ ਨਾਮ ਭੁੱਲ ਗਿਆ। ਅਸੀਂ ਉਹ ਬਾਰਡਰ ਲੰਘ ਗਏ।
ਅੱਛਾ ਜੀ।
ਅਸੀਂ ਕਾਗਜ਼ ਪਾਸ ਕਰਾਉਣ ਗਏ, ਮੈਂ ਤੇ ਮੇਰੇ ਤਾਏ ਦਾ ਮੁੰਡਾ।
ਅੱਛਾ ਜੀ।
ਉਹ ਕਹਿੰਦੇ ਵੀ ਸਾਥੋਂ ਕਰਾਓ। ਮੈਂ ਕਿਹਾ ਨਹੀਂ ਨਹੀਂ, ਅਸੀਂ ਫਲਾਨੇ ਤੋਂ ਕਰਾਉਂਦੇ ਹੁੰਦੇ, ਅਸੀਂ ਉਹਦੇ ਕੋਲੇ ਲੈ ਗਏ।
ਹਾਂ।
ਅਸੀਂ ਕਾਗਜ਼ ਪਾਸ ਕਰਾ ਲਏ, ਸਾਨੂੰ ਗੋਦੀ ਚੱਕ ਹੀ ਲੈ ਗਏ ਸਾਲੇ।
ਹੈਂ।
ਬਈ ਨਾਲ ਤਾਂ ਸਾਨੂੰ ਕੁੱਟਿਆ, ਘਰੇ ਲੈ ਗਏ, ਨਾਲੇ ਸਾਡੇ ਕਾਗਜ਼ ਖੋਲੇ, ਬੈਲਟੀਆਂ ਖੋਲੀਆਂ, ਕਹਿੰਦਾ ਜਾਓ ਭਾਜੋ।
ਲੈ। ਹਾਂ। ਹੈਂ। ਲੈ।
ਅਸੀਂ ਹੁਣ ਕਿੱਥੇ ਭੱਜੀਏ?
ਹਾਂ।
ਕੰਡਕਟਰ ਸਾਨੂੰ ਉਡੀਕਣ ਵੀ ਬਾਈ ਹੁਣੀ ਨਹੀਂ ਆਏ ਕਾਗਜ਼ ਪਾਸ ਕਰਾ ਕੇ।
ਆਏ ਹਾਂ।
ਬਾਈ ਹੁਣਾਂ ਦੀ ਤਾਂ ਉਹਦੇ ਸੇਵਾ ਹੋਈ ਜਾਂਦੀ ਆ। ਤੇ ਉਹੀ ਗੱਲ ਮੁੜ ਕੇ ਭਰਾਵਾ ਅਸੀਂ ਰੁਪਈਆ ਦੇ ਕੇ 5-5 ਹਜ਼ਾਰ ਫੇਰ ਕਾਗਜ਼ ਲਏ।
ਹੈਂ।
ਅਸੀਂ ਆ ਕੇ ਪੁਲਿਸ ਨੂੰ ਦੱਸਿਆ, ਉਹ ਕਹਿੰਦਾ ਨਿਕਲ ਜਾਓ, ਬਹਿ ਬਹਿ ਮਾਰ ਦੇਣਗੇ ਤੇ ਤੁਹਾਨੂੰ।
ਹਾਂ, ਕੋਈ ਕਾਰਵਾਈ ਨਹੀਂ ਹੋਣੀ।
ਠੀਕ ਆ ਨਾ, ਕਾਰ ਕੂਰ ਬਾਈ ਕੋਈ ਨਹੀਂ ਇੱਥੇ।
ਹਾਂ।
ਤੇ ਯਾਰ ਆਪਾਂ ਨੂੰ ਸਮਝਦੇ ਹੀ ਕੁਛ ਨਹੀਂ ਸੀ ਯਾਰ, ਬਿਲਕੁਲ ਯਾਰ।
ਹੈਂ। ਹਾਂ।
ਹੁਣ ਮੈਂ ਤਾਂ ਇਹ ਗੱਲ ਕਹਿਣਾ, ਕਈ ਬੰਦੇ ਕਹਿੰਦੇ ਆ ਤੁਸੀਂ ਪ੍ਰਵਾਸੀਆਂ ਨੂੰ ਐਂ ਕਰਦੇ ਆ ਪ੍ਰਵਾਸੀ, ਪਰ ਯਾਰ ਪ੍ਰਵਾਸੀਆਂ ਨੂੰ ਵੀ ਪੁੱਛੋ ਨਾ ਵੀ ਤੁਸੀਂ ਸਾਡੇ ਨਾਲ ਕੀ ਕਰਦੇ ਰਹੇ ਆ।
ਕੀ ਧੱਕਾ ਕਰਦੇ ਰਹੇ ਆ, ਸਹੀ ਗੱਲ ਆ।
ਸਾਡਾ ਪੰਜਾਬ ਦਾ ਇੱਕ ਕਾਨੂੰਨ ਹੈ, ਜੇ ਜੁਰਮ ਮੈਂ ਕਰਿਆ ਨਾ, ਉਹ ਸਜ਼ਾ ਵੀ ਮੈਂ ਭੁਗਤੂੰਗਾ, ਨਾ ਕਿ ਪੂਰਾ ਪੰਜਾਬ।
ਹਾਂ। ਹੂੰ। ਹੂੰ।
ਤੁਸੀਂ ਇੰਦਰਾ ਗਾਂਧੀ ਟਾਈਮ ਹੀ ਲਾ ਲਓ, ਇੰਦਰਾ ਗਾਂਧੀ ਮਾਰੀ ਤਾਂ ਤਿੰਨ ਬੰਦਿਆਂ ਨੇ ਆ,
ਹਾਂ।
ਤੇ ਉਜਾੜਾ ਸਾਡਾ ਕਿੰਨਾ ਕਰਿਆ ਇਹਨਾਂ ਨੇ।
ਕਿੰਨਾ ਕਰਿਆ, ਨਿਰਦੋਸ਼ੀਆਂ ਨੂੰ ਮਾਰਿਆ ਦਿੱਲੀ ਦੇ ਵਿੱਚ।
ਬੇਦੋਸ਼ੇ ਲੋਕਾਂ ਨੂੰ ਜਿੰਦਾ ਜਲਾਤਾ ਯਾਰ, ਜਵਾਕਾਂ ਨੂੰ ਯਾਰ, ਬੁਰਾ ਹਾਲ ਯਾਰ, ਸਾਡੀਆਂ ਧੀਆਂ ਭੈਣਾਂ ਦੀ ਪੱਤ ਰੋਲਤੀ ਯਾਰ।
ਹਾਂ। ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਯਾਰ, ਇਹ ਕੋਈ ਕਾਨੂੰਨ ਥੋੜੀ ਹੈ ਇਹ।
ਹਾਂ।
ਖੁਦ ਭੈਣ ਚੋ ਦੇਸ਼ ਦੇ ਰਾਜੇ ਰਲੇ ਨਾਲ ਯਾਰ ਸਰਕਾਰਾਂ।
ਬਿਲਕੁਲ ਰਲੇ ਸੀਗੇ ਜੀ।
ਆ ਜਿਹੜਾ ਹੁਣ ਭਗਵੰਤ ਮਾਨ ਨੇ ਇੱਕ ਕਾਨੂੰਨ ਬਣਾਇਆ ਯਾਰ, ਮੈਂ ਕਹਿੰਦਾ ਇਹੋ ਜਿਹੇ ਫੈਸਲੇ ਬੜੇ ਦਿਲ ਨਾਲ ਲਏ ਜਾਂਦੇ ਆ।
ਹਾਂ। ਬਿਲਕੁਲ।
ਉਹਨੇ ਕਿਹਾ ਅੱਜ ਤੋਂ ਬਾਅਦ ਕਿਸੇ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਬਣੂਗਾ, ਵੋਟ ਨਹੀਂ ਬਣੂਗੀ।
ਇੱਥੇ?
ਬਿਲਕੁਲ ਜੀ,
ਠੀਕ ਆ।
ਇਹ ਗੱਲ ਆ ਗਈ ਹੈ।
ਹਾਂ।
ਭਗਵੰਤ ਮਾਨ ਦਾ ਫੈਸਲਾ ਕਿ ਪ੍ਰਵਾਸੀ ਦਾ ਅੱਜ ਤੋਂ ਬਾਅਦ ਆਧਾਰ ਕਾਰਡ ਨਹੀਂ ਬਣੂਗਾ।
ਹਾਂ। ਹੈਂ।
ਬਹੁਤ ਸਲੂਟ ਹੈ ਯਾਰ,
ਹਾਂ।
ਐਂ ਤਾਂ ਕਬਜ਼ਾ ਹੋ ਜੂ ਯਾਰ ਸਾਡੇ ਤੇ।
ਬਿਲਕੁਲ ਕਰੀ ਬੈਠੇ। ਹੁਣ ਲੁਧਿਆਣਾ ਸ਼ਹਿਰ ਵੇਖੀਏ ਬਾਬਾ ਜੀ, ਸਾਰਾ ਇਹਨਾਂ ਦੇ ਹੱਥ।
ਖੇੜਾ, ਲੁਧਿਆਣਾ, ਜਲੰਧਰ, ਗੋਬਿੰਦਗੜ੍ਹ, ਅੰਬਾਲਾ, ਆ ਜਿਹੜਾ ਰਾਜਪੁਰਾ ਤੇਰਾ ਯਾਰ, ਹੁਣ ਤਾਂ ਯਾਰ ਆਪਣਾ ਮੋਗਾ ਵੇਖ ਲੈ ਯਾਰ, ਸਭ ਭਰ ਗਿਆ ਯਾਰ, ਬਠਿੰਡਾ ਭਰਿਆ ਪਿਆ ਯਾਰ।
ਹਾਂ। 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 ਭਰ ਗਿਆ। ਹਾਂ।
ਰਾਜਸਥਾਨੀਆਂ ਨੇ ਨਾ, ਜਦੋਂ ਅਸੀਂ ਨਾ ਜ਼ਮੀਨਾਂ ਖਰੀਦਣ ਲੱਗੇ, ਰਾਜਸਥਾਨ 'ਚ ਪਹਿਲਾਂ ਪਾਬੰਦੀ ਨਹੀਂ ਸੀ, ਜਦੋਂ ਅਸੀਂ ਸੂਰਤਗੜ੍ਹ ਤੱਕ ਉੱਠ ਗਏ ਯਾਰ, ਉਹਨਾਂ ਨੇ ਸੋਚਿਆ ਯਾਰ ਇਹ ਤਾਂ ਗਾਂਹ ਸਾਰੇ ਬੀਕਾਨੇਰ ਤੱਕ ਪੰਜਾਬ ਹੀ ਹੋ ਜੂ, ਪੰਜਾਬੀ ਆ ਜਾਣਗੇ, ਨਾਲੇ ਅਸੀਂ ਲੜਦੇ ਨਹੀਂ, ਹੁੱਲੜਬਾਜ਼ੀ ਨਹੀਂ ਕਰਦੇ, ਸ਼ਾਂਤੀਪੂਰਵਕ ਲੋਕ ਹੈ।
ਹਾਂ। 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 ਹਾਂ, ਬਿਨਾਂ ਗੱਲ
ਫੇਰ ਵੀ ਉਹਨਾਂ ਨੇ ਰਜਿਸਟਰੀਆਂ ਬੰਦ ਕਰਤੀਆਂ ਬਾਈ।
ਹੈਂ।
ਉਹ ਕਹਿੰਦੇ ਬਿਲਕੁਲ ਪੰਜਾਬ ਦੇ ਬੰਦੇ ਦੇ ਨਾਲ ਬਾਹਰਲਾ ਬੰਦਾ ਕੋਈ ਇੱਥੇ ਰਜਿਸਟਰੀ ਨਹੀਂ ਕਰਾਊਗਾ।
ਕਰਾਊਗਾ।
ਸਹੀ ਸਹੀ।
ਸਿਰਫ ਸਾਡਾ ਕਰਕੇ ਕਾਨੂੰਨ ਬਣਾਇਆ ਸੀ ਉਹਨਾਂ ਨੇ ਵੀ ਇਹ ਆਈ ਜਾਂਦੇ ਆ, ਤੇ ਅਸੀਂ ਯਾਰ ਪੁੱਛਦੇ ਹੀ ਨਹੀਂ ਕਿਸੇ ਨੂੰ। ਸਾਡੇ ਆਪ ਹੀ ਲੀਡਰ ਆਧਾਰ ਕਾਰਡ ਬਣਾ ਬਣਾ ਦੇਈ ਜਾਂਦੇ ਆ।
ਸਹੀ ਗੱਲ। ਹਾਂ, ਤੇ ਊਂ ਵੀ ਪੰਜਾਬੀਆਂ ਦਾ ਸੁਭਾਅ ਵੀ ਖੁੱਲੇ ਦਿਲ ਦਾ, ਅਗਲਾ ਕਹਿੰਦਾ ਚੱਲ ਕੋਈ ਨਹੀਂ ਯਾਰ।
ਗਾਂ ਯਾਰ, ਪਰ ਜਿਹੜੇ ਬਾਹਰ ਲੋਕ ਰਹਿੰਦੇ ਆ ਨਾ, ਉਹਨਾਂ ਨੂੰ ਪਹਿਲਾਂ ਪੁੱਛਿਆ ਜਾਵੇ ਵੀ ਤੁਸੀਂ ਸੌਖੇ ਆ।
ਹਾਂ, ਸੌਖੇ ਆ, ਤੁਹਾਡੇ ਨਾਲ ਕਿੰਨਾ ਧੱਕਾ ਹੁੰਦਾ।
ਕਈ ਬੰਦੇ ਕਹਿੰਦੇ ਉਹ ਬੈਠੇ ਕਿਉਂ ਆ, ਛੱਡ ਕੇ ਆ ਜਾਣ। ਜੇ ਸਾਰੇ ਛੱਡ ਕੇ ਆ ਗਏ ਨਾ, ਪੰਜਾਬ 'ਚ ਜਗ੍ਹਾ ਨਹੀਂ ਰਹਿਣੀ।
ਹਾਂ ਹਾਂ, ਐਡਾ ਸੌਖਾ ਰਹਿਣ ਕਿਸੇ ਦਾ ਛੱਡਣਾ ਵਾ ਭਾਈ, ਐਡਾ ਸੌਖਾ ਥੋੜੀ ਹੁੰਦਾ ਹੈ।
ਪੰਜਾਬ ਦੀ ਪੰਜਾਬ 'ਚ ਗੱਡੀ ਕਢਾਉਣ ਨੂੰ ਜਗ੍ਹਾ ਨਹੀਂ ਰਹਿਣੀ। ਸੌਖਾ ਥੋੜੀ ਆ ਯਾਰ, ਹੁਣ ਜਿਹਨੇ ਇੰਨੇ ਤਾਮਝਾਮ ਫਿੱਟ ਕਰੇ ਆ ਹਨਾ, ਉਹ ਬਹੁਤ ਔਖਾ।
ਸੈੱਟ ਕਰੇ ਆ ਇੰਨੇ ਟਾਈਮ ਦਾ, ਬਹੁਤ ਔਖਾ, ਬਹੁਤ ਔਖਾ।
ਤੇ ਜਿਹੜਾ ਹੁਣ ਗੁਹਾਟੀ ਵਾਲੀ ਲਾਈਨ ਦੀ ਗੱਲ ਤਾਂ ਸੀ, ਇਹ ਸੌਖੀ ਤਾਂ ਸੀ, ਟਾਇਰਾਂ ਦੀ ਘਸਾਈ ਹੈ ਨਹੀਂ ਸੀ।
ਹਾਂ ਹਾਂ
ਟਾਇਰਾਂ ਦੀ ਘਸਾਈ ਜ਼ਿਆਦਾ ਤਾਂ ਹੈ ਨਹੀਂ, ਜੇ ਗੱਡੀ ਭੱਜੂਗੀ ਟਾਇਰ ਪੂਰਾ ਗਰਮ ਹੋਊਗਾ, ਉਦੋਂ ਬਾਅਦ ਰਬੜ ਚੱਕਣ ਲੱਗੂਗਾ।
ਹਾਂ ਹਾਂ, ਠੀਕ ਆ।
ਠੀਕ ਹੈ, ਕਿਉਂਕਿ ਗੱਡੀ ਤਾਂ ਜਾ ਰਹੀ ਹੈ 40 ਤੇ,
40 ਤੇ।
35 40 35 40 35 40, ਗੱਡੀ ਤਾਂ ਗਰਮ ਹੀ ਨਹੀਂ ਹੋ ਰਹੀ, ਨਾ ਟਾਇਰ ਨਾ ਗੱਡੀ, ਪਤਾ ਹੀ ਨਹੀਂ ਉਹਨੂੰ।
ਹਾਂ ਹਾਂ ਹਾਂ
ਠੀਕ ਹੈ, ਪਹਿਲੀ ਗੱਲ ਖੱਡੇ ਹੀ ਖੱਡੇ, ਖੱਡੇ ਹੀ ਖੱਡੇ।
ਹਾਂ।
ਬਿਹਾਰ 'ਚ ਤਾਂ ਸਾਰਾ ਹੀ ਰੋਡ ਖੱਡਿਆਂ ਵਾਲਾ ਹੁੰਦਾ ਸੀ।
ਅੱਛਾ।
ਜਿਹਨੂੰ ਮਰਜ਼ੀ ਪੁੱਛ ਲਓ, ਵਿੱਚ ਕਮੈਂਟ ਪਾ ਦੇਣਗੇ ਬੰਦੇ। ਜਦੋਂ ਮੁਜ਼ੱਫਰਪੁਰ ਪਾਰ ਕਰਨਾ ਤੇ ਖਗੜੀਏ ਦੇ ਖੱਡੇ ਮਸ਼ਹੂਰ ਹੁੰਦੇ ਸੀ ਪੂਰਨੀਆਂ ਤੋਂ ਅੱਗੇ।
ਹਾਂ ਹਾਂ
ਉਹ ਕਹਿੰਦੇ ਤੇ ਜਿਹੜਾ ਖਗੜੀਏ ਦੇ ਖੱਡੇ ਪਾਰ ਕਰਾ ਗਿਆ ਉਹ ਡਰਾਈਵਰ ਹੈ।
ਹਾਂ
ਚਾਹ ਪੱਤੀ ਵਾਲੀ ਗੱਡੀ ਕੋਈ ਮਾਈ ਦਾ ਲਾਲ ਹੀ ਲੰਘਦਾ ਹੀ ਲੈ ਕੇ, ਕਿਉਂਕਿ ਚਾਹ ਪੱਤੀ ਉੱਚੀ ਬਹੁਤ ਹੁੰਦੀ ਆ, ਤੇ ਜਦੋਂ ਐਂ ਮਾਰਦੀ ਆ ਝੋਲ, ਧਰਤੀ ਨਾਲ ਲੱਗ ਕੇ ਮੁੜਦੀ ਬਈ।
ਹੈਂ, ਲੈ, ਹੈਂ,
ਐਂ ਝਾਕ ਕੇ ਬੰਦਾ ਡਰਾਈਵਰ ਵਾਲਾ ਐਂ ਵੇਖਦਾ ਹੁੰਦਾ ਸੀ ਜਦੋਂ ਐਂ ਹੋ ਜਾਂਦੀ ਵੀ ਇਹ ਨਾ ਮੇਰੇ ਤੇ ਆ ਡਿੱਗੇ।
ਸਹੀ ਗੱਲ ਆ। ਐਵੇਂ ਥੋੜੀ ਹੈ ਨਾ ਕਹਿੰਦੇ ਡਰਾਈਵਰੀ ਸੌਖੀ ਨੀ ਗੀ ਬਾਈ।
ਸੌਖੀ ਥੋੜਾ ਯਾਰ, ਉਦੋਂ ਲੱਤ 'ਚ ਜਾਨ ਚਾਹੀਦੀ ਹੈ।
ਹਾਂ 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 ਹਾਂ,
ਜਦੋਂ ਗੱਡੀ ਐਂ ਹੋ ਗਈ ਨਾ, ਉਦੋਂ ਰੇਸ ਨੱਪਣੀ ਹੈ। ਰੇਸ ਨੱਪਾਂਗੇ ਤਾਂ ਗੱਡੀ ਖੱਡਾ ਲੰਘੂਗੀ, ਜੇ ਮਾੜਾ ਜਿਹਾ ਰੇਸ ਤੋਂ ਪੈਰ ਚੱਕਿਆ ਗਿਆ ਨਾਲ ਹੀ ਪਲਟ ਜਾਣੀ, ਕਿਉਂਕਿ ਉਹਦੀ ਧਰਤੀ ਨਾਲ ਜਿਹੜੀ ਗ੍ਰੈਵਿਟੀ ਬਣੀ ਵੀ ਉਹ ਰੇਸ ਨਾਲ ਹੈ।
ਲੰਘੂਗੀ, ਨਾਲ ਹੀ ਪਲਟ ਜਾਣੀ ਹੈ। ਹਾਂ,
ਜਦੋਂ ਰੇਸ ਛੱਡਤੀ, ਢਿੱਲੀ ਛੱਡਤੀ, ਗੱਡੀ ਨੇ ਢਿੱਲੀ ਪੈ ਜਾਣਾ, ਨਾਲ ਹੀ ਆਡੀ।
ਨਾਲ ਹੀ ਆ।
ਗੱਡੀ ਖਿੱਚ ਕੇ ਰੱਖਣੀ। ਇਹ ਦੇਖ ਲਾ ਵੀ ਡਰਾਈਵਰੀ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਹਾਂ
ਠੀਕ ਹੈ, ਤੇ ਜਿਹੜੀ ਸੀਗੀ ਲਾਈਨ ਇਹ ਬੰਬੇ ਵਾਲੀ, ਇਹ ਸੀ ਫਾਸਟ।
ਹਾਂ, ਅੱਛਾ, ਫਾਸਟ ਆ, ਉਹ ਵੀ ਨੱਪੀ ਆਓ ਗੱਡੀ ਨੂੰ।
ਇੱਥੇ ਨਾ ਤਾਂ ਲੁੱਟ ਖੋਹ ਸੀ ਰਾਜਸਥਾਨ ਤੋਂ, ਉਦੋਂ ਬਿਲਕੁਲ ਹੀ ਨਹੀਂ ਸੀ।
ਹਾਂ
ਰਾਜਸਥਾਨ ਤਾਂ ਇੱਥੇ ਮਰਜ਼ੀ ਰਾਤ ਨੂੰ ਖੜ ਕੇ ਸੌਂ ਜਾ, ਜਿੱਥੇ ਮਰਜ਼ੀ ਖੜਾ ਰਹਿ, ਸਿੰਗਲ ਰੋਡ ਹੁੰਦੇ ਸੀ।
ਹਾਂ
ਹਾਂ, ਇਹ ਜ਼ਰੂਰ ਸੀ ਰਾਜਸਥਾਨ 'ਚ ਖੜੇ ਆ ਤੇ ਤੜਕੇ ਨੂੰ ਤੇਰਾ ਇਹ ਨਹੀਂ ਪਤਾ ਜੇ ਤੂੰ ਥੱਲੇ ਪਿਆ ਰੇਤੇ 'ਚ ਹੀ ਪਿਆ ਹੋਵੇਂ ਤੜਕੇ ਨੂੰ, ਰੇਤਾ ਇਕੱਠਾ ਹੋ ਜਾਂਦਾ ਸੀ ਆ ਕੇ, ਟਾਇਰ ਲੁਕ ਜਾਂਦੇ ਸੀ ਗੱਡੀਆਂ ਦੇ ਰੇਤੇ 'ਚ।
ਹਾਂ ਹਾਂ, ਸਹੀ ਗੱਲ ਆ। ਇਕੱਠਾ ਹੋ ਜਾਂਦਾ, ਬਿਲਕੁਲ ਬਿਲਕੁਲ। ਹਾਂ
ਮੈਂ ਖੁਦ ਵੇਖਿਆ, ਜਿਹੜਾ ਹੁਣ ਤਾਂ ਨਾ ਰੋਡ ਬਣ ਗਏ, ਹਨੇਰੀਆਂ ਨਹੀਂ ਆਉਂਦੀਆਂ, ਵੱਡੇ ਰੋਡ ਹੈ, ਤੇ ਨਹੀਂ ਜਿਹੜਾ ਨਗੌਰ ਵਾਲਾ ਏਰੀਆ, ਨੋਖਾ, ਨਗੌਰ, ਦੇਸਨੋਕ, ਇੱਥੇ ਇੰਨਾ ਕੁ ਟਿੱਬਾ ਚੜ੍ਹਦਾ ਹੀ ਸੜਕਾਂ ਤੇ ਹਨੇਰ ਨਾਲ, ਪਿੰਡਾਂ ਵਾਲੇ ਟਰੈਕਟਰ ਲੈ ਕੇ ਆਉਂਦੇ ਸੀ, ਕਰਾਹ ਨਾਲ ਹਟਾਉਂਦੇ ਸੀ, ਫੇਰ ਟਰੱਕ ਤੁਰਦੇ ਸੀ।
ਹਾਂ ਹਾਂ ਅੱਛਾ ਜੀ। ਅੱਛਾ।
ਨਹੀਂ ਟਰੱਕ ਖੜੇ ਰਹਿੰਦੇ ਸਾਰੀ ਸਾਰੀ ਰਾਤ, ਵੀ ਦਿਨ ਚੜੂਗਾ, ਪਿੰਡਾਂ ਵਾਲੇ ਆਉਣਗੇ, ਫਿਰ ਹਟਾਉਣਗੇ, ਫਿਰ ਲੰਘਾਂਗੇ।
ਹਾਂ। ਹਾਂ।
ਐਂ ਰੋਡ ਬੰਦ ਹੁੰਦੇ ਹੁੰਦੇ ਸੀ। ਠੀਕ ਹੈ, ਜਿਵੇਂ ਹੁਣ ਕੈਨੇਡਾ 'ਚ ਬਰਫ਼ ਹਟਾਉਂਦੇ ਆ, ਸਾਡੇ ਇਹ ਹਟਾਉਂਦੇ ਹੁੰਦੇ ਸੀ।
ਹਾਂ। ਉਧਰ ਤਾਂ ਕਹਿੰਦੇ ਬਾਬਾ ਜੀ ਰੂਪ ਰੇਖਾ ਹੀ ਬਦਲ ਜਾਂਦੀ, ਬੰਦਾ ਰਾਤ ਨੂੰ ਪਿਆ ਏ ਟਿੱਬੇ ਤਾਂ ਰਾਤ ਨੂੰ ਹੋਰ ਪਾਸੇ ਹੁੰਦੇ, ਤੜਕੇ ਨੂੰ ਹੋਰ ਪਾਸੇ ਹੋ ਜਾਂਦੇ।
ਮਿੱਟੀ ਚੱਕ ਕੇ ਇੱਧਰੋਂ ਇੱਧਰ ਕਰ ਲੈਂਦੀ ਰੋਡ ਤੋਂ।
ਇੱਧਰ ਹੋ ਜਾਂਦੀ ਆ ਨਾ।
ਕਿਉਂ ਤਾਂ ਹੀ ਸਿਆਣੇ ਨੇ ਕਹਾਵਤ ਬਣਾਈ ਹੈ ਨਾ, ਪੈਸੇ ਨੂੰ ਪੈਸਾ ਕਹੀਦਾ, ਵੀ ਜਿੱਥੇ ਪੈਸਾ ਪਿਆ, ਪੈਸੇ ਤੇ ਪੈਸਾ ਰੇਤੇ ਵਾਂਗੂ ਡਿੱਗੀ ਜਾਂਦਾ।
ਹਾਂ। ਹੂੰ।
ਰੇਤਾ ਰਾਜਸਥਾਨ ਦਾ ਐਂ ਸੀ, ਜਿਹੜਾ ਇੱਧਰ ਟਿੱਬਾ ਉਹਦਾ ਐ ਨਹੀਂ ਪਤਾ ਹਨੇਰੀ ਇੱਧਰ ਲਾ ਦੇ, ਅਦਲ ਬਦਲ ਕਰ ਦਿੰਦੀ ਸੀ।
ਹੂੰ। ਹਾਂ, ਇੱਧਰ ਲਾ ਦੇ, ਅਦਲ ਬਦਲ ਕਰ ਦਿੰਦੇ ਆ।
ਰੇਤਾ ਵੀ ਖੰਡ ਵਰਗਾ, ਹੱਥ ਮਾਰ ਸਾਰਾ ਹੀ ਝੜ ਗਿਆ ਬਸ।
ਹਾਂ। ਹੈਂ।
ਹਾਂ, ਮਤਲਬ ਨਹੀਂ ਤੇਰੇ ਪਿੰਡੇ ਨੂੰ ਲੱਗ ਜੇ ਮਿੱਟੀ।
ਪਿੰਡੇ ਨੂੰ ਲੱਗ ਜੂ, ਠੀਕ ਆ।
ਤੇ ਉਦੋਂ ਗਾਂਹ ਆ ਜਾਂਦਾ ਸੀਗਾ ਜੀ ਗੁਜਰਾਤ।
ਹਾਂ।
ਗੁਜਰਾਤ ਏਰੀਏ ਦੇ ਵਿੱਚ ਥੋੜਾ ਜਿਹਾ ਟ੍ਰੈਫਿਕ ਵੱਧ ਸੀ, ਦਾਦਾਗਿਰੀ ਵੀ ਸੀਗੀ।
ਹਾਂ। ਹਾਂ।
ਚਲੋ ਵੈਸੇ ਲੰਘ ਜਾਈਦਾ ਸੀ ਵਧੀਆ, ਰੋਡ ਡਬਲ ਸੀ ਉਹਨਾਂ ਟਾਈਮਾਂ 'ਚ।
ਹਾਂ। ਹਾਂ।
ਗੁਜਰਾਤ ਪਹਿਲਾਂ ਤੋਂ ਅਮੀਰ ਹੈ।
ਹਾਂ।
ਫਿਰ ਸਾਡੇ ਬੰਦੇ ਅਹਿਮਦਾਬਾਦ,
ਹਾਂ।
ਅੰਕਲੇਸ਼ਵਰ, ਆਨੰਦ, ਸੂਰਤ, ਹਰ ਸ਼ਹਿਰ 'ਚ ਵਰਕਸ਼ਾਪਾਂ ਹੀ ਸਾਡੇ ਬੰਦਿਆਂ ਦੀਆਂ ਬਣਾਈਆਂ ਹੋਈਆਂ।
ਹਾਂ। ਅੱਛਾ।
ਹੋਟਲ ਸੀ ਸਾਡੇ ਬੰਦਿਆਂ ਦੇ ਉਹਨਾਂ ਟਾਈਮਾਂ 'ਚ ਹਨਾ ਵਾਧੂ।
ਹਾਂ।
ਤੇ ਇਹ ਨਹੀਂ ਫਿਰ ਜਦੋਂ ਉਹ ਲੰਘ ਗਏ, ਉਦੋਂ ਗਾਂਹ ਆ ਜਾਂਦੀ ਮਹਾਰਾਸ਼ਟਰ।
ਹਾਂ।
ਮਹਾਰਾਸ਼ਟਰ ਦੀ ਮਿੱਟੀ ਆ ਗਈ ਲਾਲ, ਚੀਕਣੀ, ਤੇ ਮੀਂਹ ਪੈਂਦਾ ਹੀ ਰਹਿੰਦਾ, 3 ਮਹੀਨੇ ਮੀਂਹ ਪੈਣਾ ਤੇ 4 ਮਹੀਨੇ ਲਗਾਤਾਰ, ਬੰਦ ਹੀ ਨਹੀਂ ਹੋਣਾ ਯਾਰ।
ਹਾਂ, ਲਾਲ ਮਿੱਟੀ ਕਹਿੰਦੇ, ਹਾਂਜੀ। ਹਾਂ। ਅੱਛਾ ਜੀ।
ਪਤਾ ਹੀ ਕੋਈ ਨਹੀਂ, ਹੁਣ ਧੁੱਪ ਜੀ ਪੈਣ ਲੱਗ ਗਿਆ, ਮੀਂਹ ਪਈ ਜਾਣੇ ਆ।
ਹਾਂ। ਹਾਂ, ਸਮੁੰਦਰ ਦੇ ਜਮਾਂ ਨਾਲ ਦਾ ਹੈਗਾ।
ਹਾਂ, ਸਮਾਂ ਹੈ ਵਿਆਹ ਦਿਨਾਂ 'ਚ ਮੀਂਹ ਚੱਲ ਪਏ ਤਾਂ ਚੱਲ ਪਏ, ਪੈਣੇ ਹੀ ਆ ਬਸ।
ਹਾਂ। ਹਾਂ।
ਉੱਥੇ ਨਾ ਠੰਡ ਹੁੰਦੀ ਹੈ ਨਾ ਗਰਮੀ ਹੁੰਦੀ ਹੈ ਜੀ, ਇੱਕੋ ਹੀ ਮੌਸਮ ਹੈ।
ਗਰਮੀ ਹੁੰਦੀ, ਦਰਮਿਆਨਾ ਮੌਸਮ ਹੈ ਜੀ ਉੱਧਰ। ਹਾਂ, ਇੱਕੋ ਹੀ ਮੌਸਮ।
ਉੱਥੇ ਨਾ ਰਜਾਈ ਦੀ ਲੋੜ ਹੈ ਨਾ ਕੋਟ ਦੀ ਲੋੜ ਹੈ, ਪਾਈ ਫਿਰਦੇ ਆ ਲੋਕ ਸਮੇਂ ਦੇ ਹਿਸਾਬ ਨਾਲ, ਪੋਹ ਮਾਘ ਆ ਗਿਆ ਪਾ ਲਓ।
ਹਾਂ। ਹਾਂ।
ਉਧਰ ਲੋਕਾਂ ਨੂੰ ਆਦਤ ਆ, ਆਪਾਂ ਨੂੰ ਤਾਂ ਕੋਈ ਨਹੀਂ ਮਹਿਸੂਸ ਹੁੰਦਾ।
ਹਾਂ।
ਤੇ ਉੱਥੇ ਜੇ ਗੱਡੀ ਤੇਰੀ ਭੱਜੀ ਜਾਂਦੀ, ਥੱਲੇ ਉਤਰ ਗਈ, ਦੁਬਾਰਾ ਸੜਕ ਤੇ ਨਹੀਂ ਚੜ੍ਹਦੀ ਸੀ।
ਹੈਂ।
ਉਹ ਪਲਟਣੀ ਪਲਟਣੀ ਹੈ, ਕਿਉਂਕਿ ਉਹ ਰੇਤਾ ਜਿਹੜਾ ਪਕੜ ਲੈਂਦਾ ਟਾਇਰਾਂ ਨੂੰ, ਚੀਕਣੀ ਮਿੱਟੀ ਖਿੱਚ ਕੇ ਲੈ ਜਾਂਦੀ ਸੀ।
ਹੈਂ। ਲੈ ਜਾਂਦੀ ਸੀ, ਠੀਕ ਹੈ।
ਜੰਗਲ ਬਹੁਤ, ਪਰ ਲੁੱਟ ਖੋਹ ਹੈ ਨਹੀਂ ਸੀ ਬੰਬੇ ਤੱਕ।
ਹਾਂ। ਅੱਛਾ ਜੀ।
ਚਰੋਟੀ ਤੋਂ ਐ ਪਹਾੜੀ ਏਰੀਆ ਹੀ ਹੁੰਦਾ ਸੀ ਬੰਬੇ ਦੇ ਉਰਲੇ ਪਾਸੇ, ਤੇ ਥੋੜਾ ਜਿਹਾ ਥਾਣਾ ਨਾਕਾ ਪੈਂਦਾ ਹੁੰਦਾ ਸੀ, ਮੂਲਣ ਨਾਕਾ, ਦਿਵਾਸ ਨਾਕਾ, ਤਿੰਨ ਚਾਰ ਨਾਕੇ ਹੀ ਹੁੰਦੇ ਸੀ ਬੰਬੇ ਦੇ ਜਿੱਥੋਂ ਦੀ ਗੱਡੀਆਂ ਪਾਰ ਹੁੰਦੀਆਂ ਸੀ।
ਹਾਂ। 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 ਹਾਂ।
ਚਾਰ ਕੀ ਪੁਲ ਸੀ ਬੰਬੇ ਨੂੰ ਪਾਰ ਕਰਨ 'ਚ, ਬਾਕੀ ਬੰਦ ਆ, ਚਾਰ ਚੁਫੇਰੇ ਸਮੁੰਦਰ ਆ।
ਠੀਕ ਹੈ।
ਪਾਣੀ ਦੀ ਪਾਈਪਲਾਈਨ ਵੀ ਬਾਹਰੋਂ ਹੀ ਜਾਂਦੀ ਆ।
ਹਾਂ।
ਬੰਬੇ ਨੂੰ ਮਾਰਨਾ ਤਾਂ ਪਾਣੀ ਦੀ ਪਾਈਪਲਾਈਨ ਦੋ ਆ ਤਿੰਨ, ਉਹ ਤੋੜਦੇ, ਬਸ ਗੱਲ ਖਤਮ।
ਕੱਟ। ਹੈਂ।
ਪਾਣੀ ਤਾਂ ਉਹਨਾਂ ਕੋਲੇ 2 ਦਿਨ ਦਾ 3 ਦਿਨ ਦਾ ਹੀ ਹੁੰਦਾ, ਉਦੋਂ ਬਾਅਦ ਦਾ ਪਾਣੀ ਨਹੀਂ ਹੁੰਦਾ ਬੰਬੇ 'ਚ।
ਹੈਂ। ਹੈਂ।
ਉਹ ਨਾਲ ਦੀ ਨਾਲ ਪਾਈਪ ਲਾਈਨ ਆਈ ਜਾਂਦੀਆਂ ਨਾਲ ਦੀ ਨਾਲ। ਹੁਣ ਥੋੜ੍ਹਾ ਮੁਲਕ ਵੱਸਦਾ ਯਾਰ।
ਸਹੀ ਗੱਲ ਹੈ ਜੀ, ਬਹੁਤ ਆਬਾਦੀ ਆ।
20-20 ਮੰਜ਼ਲਾਂ, 30-30 ਮੰਜ਼ਲਾਂ ਬਿਲਡਿੰਗਾਂ ਪਈਆਂ, ਕਿੰਨੀ ਦੁਨੀਆ ਬੈਠੀ ਆ ਯਾਰ।
ਬਾਹਲੀ ਆਬਾਦੀ ਆ ਜੀ।
ਥੋੜ੍ਹੇ ਥੋੜ੍ਹੇ ਝੌਂਪੜੀਆਂ ਜਿਹੀਆਂ ਬਣੀਆਂ, ਉਹਨੂੰ ਖੋਲੀ ਕਹਿੰਦੇ ਆ।
ਹਾਂ। ਹਾਂ।
ਆਪਦਿਆਂ ਨੇ ਲੋਕ ਕਹਿੰਦੇ ਮੈਂ ਆਪਦਾ ਮਕਾਨ ਲੈ ਲਿਆ, ਮੁਬਾਰਕਾਂ ਜੀ।
ਹਾਂ।
ਮਕਾਨ ਹੁੰਦਾ ਵੀ ਆਪਣੇ ਇੱਕ ਮੇਰੇ ਹਿਸਾਬ ਨਾਲ 15 ਬਾਈ 15 ਦਾ, 14 ਬਾਈ 14 ਦਾ, ਉਹਦੇ ਵਿੱਚ ਹੀ ਦੋ ਰੂਮ, ਵਿੱਚ ਹੀ ਰਸੋਈ, ਵਿੱਚ ਹੀ ਲੈਟਰਿੰਗ।
ਹਾਂ। ਨਿੱਕੇ ਨਿੱਕੇ ਜਿਹੇ।
ਯਾਰ ਇੱਕ ਬੰਦਾ ਬਾਹਰ ਰੋਟੀ ਖਾਈ ਜਾਂਦਾ, ਇੱਕ ਯਾਰ ਲੈਟਰਿੰਗ ਬੈਠਾ, ਯਾਰ ਖਾਧੀ ਨਹੀਂ ਜਾਂਦੀ ਆਪਾਂ ਤੋਂ ਤਾਂ।
ਹਾਂ।
ਨਾਲ ਹੀ ਰਸੋਈ ਆ ਸਾਹਮਣੇ, ਐਡਾ ਐਡੇ ਓਡੀ ਕੀ ਰਸੋਈ, ਓਡਾ ਕੀ ਬਾਥਰੂਮ ਆ, ਓਡਾ ਕੀ ਤੁਹਾਡੇ ਕੋਲ ਲੌਬੀ ਆ ਜਿਹਦੇ 'ਚ ਬਹਿ ਕੇ ਰੋਟੀ ਖਾਣੀ ਤੁਸੀਂ।
ਹਾਂ। ਹਾਂ। ਹੁਣ ਜਗ੍ਹਾ ਦੀ ਵੀ ਉੱਥੇ ਤਾਂ ਫਿਰ ਪਈ ਇੰਨੀ ਕਮੀ ਆ, ਆਬਾਦੀ ਬਾਹਲੀ ਉੱਠ ਗਈ ਬਾਬਾ ਜੀ ਹਨਾ।
ਟਾਈਮ ਪਾਸ ਜਿਹਾ ਕਰਦੇ ਆ ਲੋਕ ਉਹ, ਜ਼ਿੰਦਗੀ ਹੈਗੀ ਇਹਨਾਂ ਦੀ, ਜਿਹੜੇ ਤਕੜੇ ਲੋਕ ਆ, ਜਿਹੜੇ ਬਿਜ਼ਨਸਮੈਨ ਲੋਕ ਆ, ਇਹ ਰਹਿੰਦੇ ਆ ਬੰਗਲਿਆਂ 'ਚ, ਵਿਲਿਆਂ 'ਚ, ਸੋਹਣੀਆਂ ਬਿਲਡਿੰਗਾਂ 'ਚ।
ਟਾਈਮ ਪਾਸ। ਹਾਂ, ਤਕੜੇ ਲੋਕ ਆ। ਹਾਂ। ਹਾਂ।
ਤੇ ਜਿਹੜੇ ਸਾਡੇ ਵਰਗੇ ਮਾਤੜ ਆ, ਉਹ ਤਾਂ ਫਿਰ ਉਹੀ ਲੈਂਦੇ ਆ ਖੋਲੀ।
ਹਾਂ।
ਖੋਲੀ ਲੈ ਕੇ ਵੀ ਉਹ ਅੱਧੇ ਪਿੰਡ ਨੂੰ ਮਠਿਆਈ ਖਵਾਉਂਦੇ ਵੀ ਮੈਂ ਘਰ ਲੈ ਲਿਆ ਆਪਦਾ ਬੰਬੇ 'ਚ, ਠੀਕ ਹੈ ਨਾ।
ਕਰ ਲਿਆ ਬੰਬੇ ਚ, ਸਹੀ ਹੈ। ਹਾਂ।
ਇਸ ਕਰਕੇ ਇਹ ਲਾਈਨ ਤਾਂ ਮਾੜੀ ਸੀ ਬਾਈ, ਦੇ ਲੰਡੇ ਵਾਲਾ ਲੈ ਲੰਡੇ ਵਾਲਾ, ਖਿੱਚ ਕੇ ਹੀ ਜਾਣਾ, ਖਿੱਚ ਕੇ ਹੀ ਆਉਣਾ, ਤੇ ਨੀਂਦ 'ਚ ਮੌਤਾਂ ਬਹੁਤ ਹੁੰਦੀਆਂ ਸੀ
ਹਾਂ। ਅੱਛਾ ਜੀ, ਡਰਾਈਵਰ ਨੀਂਦ 'ਚ ਹੀ।
ਬਰਸਾਤਾਂ 'ਚ। ਊਂ ਹਾਂ, ਜਿਹੜਾ ਨਵਾਂ ਬੰਦਾ ਬੰਬੇ, ਉਹਨੂੰ ਗੱਡੀ ਨਹੀਂ ਮਿਲਦੀ, ਬਰਸਾਤਾਂ 'ਚ ਆ ਕੇ ਮਿਲ ਜਾਂਦੀ ਸੀ।
ਹੈਂ। ਹੈਂ।
ਬਰਸਾਤਾਂ 'ਚ ਜਿਹੜੇ ਸਿਆਣੇ ਡਰਾਈਵਰ ਆ, ਉਹ ਛੁੱਟੀ ਆ ਜਾਂਦੇ ਸੀ ਪਿੰਡ ਵੀ ਬਰਸਾਤਾਂ ਬਰਸਾਤਾਂ ਮਰਨਾ ਜ਼ਰੂਰ ਆ, 3 ਮਹੀਨੇ ਘਰੇ ਚੱਲੋ।
ਠੀਕ ਆ। ਕੀ ਕਾਰਨ ਹੁੰਦਾ ਸੀਗਾ?
ਵੀ ਐਕਸੀਡੈਂਟ ਹੁੰਦੇ ਸੀ ਚਿਗੜੀ 'ਚ।
ਹਾਂ, ਬਰਸਾਤਾਂ ਜ਼ਿਆਦਾ ਚੀਕ ਨਹੀਂ ਕੱਢੀ ਸੀ ਹਨਾ।
ਬਿਲਕੁਲ, ਗੱਡੀ ਚਲਾਉਣੀ ਬਹੁਤ ਔਖੀ ਸੀ ਜੀ।
ਹੈਂ।
ਉਦੋਂ ਫਿਰ ਉਹ ਛੱਡ ਕੇ ਆ ਜਾਂਦੇ ਸੀ, ਉਦੋਂ ਫਿਰ ਮੇਰੇ ਵਰਗੇ ਨਵੇਂ ਬੰਦੇ ਦਾ ਨੰਬਰ ਲੱਗ ਜਾਂਦਾ ਸੀ।
ਹਾਂ।
ਗੱਡੀਆਂ ਕੰਪਨੀਆਂ 'ਚ ਖੜੀਆਂ, 150-150 ਗੱਡੀ ਕੰਪਨੀ ਕੋਲੇ, ਠੀਕ ਹੈ ਨਾ।
ਹਾਂ।
ਫਿਰ ਉੱਥੇ ਨੰਬਰ ਲੱਗ ਜਾਂਦਾ, ਅਗਲਾ ਕਹਿੰਦਾ ਯਾਰ ਹੁਣ ਆਪਾਂ ਚਲਾ ਲਈਏ। ਤਾਂ ਕਰਕੇ ਇਹ ਲਾਈਨ ਮਾੜੀ ਸੀ, ਉਹ ਲਾਈਨ ਚੰਗੀ ਸੀ।